ਅਜੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਅੱਜ ਮਕੇਰੀਆਂ ਸ਼ਹਿਰ ਵਿੱਚ ਡੀਐਸਪੀ ਵਿਪਨ ਕੁਮਾਰ ਜੀ ਦੀ ਅਗਵਾਈ ਹੇਠ ਥਾਣਾ ਮਕੇਰੀਆਂ ਵੱਲੋਂ ਸ਼ਹਿਰ ਮਕੇਰੀਆਂ ਦੇ ਵਿੱਚ ਭੀੜ ਵਾਲੀਆਂ ਜਗ੍ਹਾ ਤੇ ਫਲੈਗਮਾਰਚ ਕੱਢਿਆ ਗਿਆ ਜੋ ਇਸ ਫਲੈਗਮਾਰਚ ਵਿੱਚ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਬਾਅਦ ਤੇ ਸ਼ੱਕੀ ਵਿਅਕਤੀ ਤੇ ਸ਼ੱਕੀ ਚੀਜ਼ਾਂ ਦੀ ਸਰਚ ਮਹਿੰਮ ਚਲਾਈ ਗਈ ਜਿਸ ਵਿੱਚ ਲੋਕਾਂ ਨੂੰ ਪੀਕ ਕੀਤੀ ਗਈ ਵੇ ਬੇਚੇ ਦੇ ਬੇਤਰਕੋਗੇ ਤੁਸੀਂ 15 ਕਰਦਾ ਜਿਹੜਾ ਆਜ਼ਾਦੀ ਦਿਹਾੜਾ ਮਨਾਓ ਕਿਸੇ ਨੂੰ ਕੋਈ ਡਰ ਨਹੀਂ ਲੋੜ ਨਹੀਂ ਜੇਕਰ ਕੋਈ ਸ਼ੱਕੀ ਚੀਜ਼ ਕਦੇ ਪਈ ਲੱਗਦੀ ਆ ਤੇ ਤੁਰੰਤ ਪੁਲਿਸ ਨੂੰ ਸੂਚਿਤ ਕਰੋ ਇਸ ਤੋਂ ਇਲਾਵਾ ਰੇਲਵੇ ਸਟੇਸ਼ਨ ਤੇ ਬੱਸ ਸਟੈਂਡ ਦੇ ਏਰੀਆ ਵਿੱਚ ਵੀ ਸਰਚ ਮਹਿੰਮ ਜਿਹੜੀ ਹੈਗੀ ਆ ਫਲੈਗ ਮਾਰਚ ਰਹੀ ਕੀਤੀ ਗਈ ਆ ਤੇ ਲੋਕਾਂ ਨੂੰ ਇਹ ਵੀ ਰਪੀਲਾ ਬੇਯਾਦੀ ਦਾ ਦਿਹਾੜਾ ਆਪਾਂ ਕੁਝ ਮਨਾਓ